ਕਬੀਰ ਭਲੀ ਭਈ ਜੋ ਭਉ ਪਰਿਆ, ਦਿਸਾ ਗਈ ਸਭ ਭੂਲ। ਔਰਾ ਗਰ ਪਾਣੀ ਪਿਆ, ਜੈ ਮਿਲਿਓ ਢਲ ਕੂਲ।
ਭਲੀ ਪਈ, ਕਬੀਰ ਕਹਿੰਦਾ ਭਲੀ ਪਈ
ਜੋ ਭਉ ਪਰਿਆ,
ਜੋ ਭਉ ਪਰਿਆ, ਚੰਗਾ ਹੋਇਆ ਮੇਰੇ ਅੰਦਰ ਹੁਕਮ ਦਾ ਭੈ ਹੋ ਗਿਆ, ਹੁਕਮ ਦਾ ਭੈ ਹੋ ਗਿਆ ਔਰ ਪ੍ਰੇਮ ਦਾ ਪ੍ਰੇਮ ਕਰਕੇ ਭੈ ਹੋਇਆ।
ਦਿਸਾ ਗਈ ਸਭ ਭੂਲ।
ਭਉ ਭਉ ਹੈ ਪ੍ਰੇਮ ਦਾ ਭੈ ਜਿਹੜਾ ਹੁੰਦਾ ਭਉ ਹੁੰਦਾ। ਜਿਹੜਾ ਭੈ ਹੁੰਦਾ ਉਹ ਦੂਏ ਕਿਸਮ ਦਾ ਹੁੰਦਾ। ਭੈ ਦਾ ਅਸਰ ਦਿਮਾਗ ਤੇ ਹੈ, ਭਉ ਦਾ ਅਸਰ ਦਿਲ ਤੇ ਹੈ। ਭਉ ਦਾ ਅਸਰ ਦਿਲ ਤੇ ਹੈ, ਭੈ ਦਾ ਅਸਰ ਦਿਮਾਗ ਤੇ ਹੈ। ਭੈ ਦਾ ਅਸਰ ਦਿਮਾਗ ਤੇ ਹੈ, ਭਉ ਦਾ ਅਸਰ ਦਿਲ ਤੇ ਹੈ। ਭੈ ਦੁਨਿਆਵੀ ਹੈ, ਨਫੇ ਨੁਕਸਾਨ ਦਾ, ਜੰਮਣ ਮਰਨ ਦਾ, ਘਾਟੇ ਵਾਧੇ ਦਾ, ਅਜਾ ਸਭ ਜਸ ਦਾ ਭੈ ਹੈ ਸੰਸਾਰੀ। ਭਉ ਹੈਗਾ ਵੀ ਮੇਰਾ ਜਨਮ ਜਾ ਰਿਹਾ, ਮੈਂ ਅੱਗੇ ਨੂੰ ਕੀ ਲੈ ਕੇ ਜਾਣਾ, ਆ ਕਰਨਾ ਆ ਨਹੀਂ ਕਰਨਾ, ਇਹ ਭੈ ਚ ਰਹਿ ਕੇ ਕੰਮ ਕਰਨਾ ਭਉ ਦੇ ਵਿੱਚ। ਇਹਦੇ ਵਿੱਚ ਫਾਇਦਾ ਕਿਆ ਫਾਇਦਾ, ਫਾਇਦੇ ਵਾਲਾ ਕੰਮ ਕਰਨਾ, ਗਾਹਾਂ ਨੂੰ ਜਿਹੜਾ ਲਿਜਾਣ ਵਾਲਾ ਕੁਛ ਹੈ ਲਾਭ ਹੈ ਅੱਗੇ ਵਾਸਤੇ ਲਾਭ, ਜੇ ਅੱਗੇ ਵਾਲਾ ਲਾਭ ਦਾਅ ਤੇ ਲਾ ਕੇ ਇੱਥੇ ਵਾਲਾ ਲਾਭ ਨਹੀਂ ਲੈਣਾ। ਅੱਗੇ ਵਾਲੇ ਲਾਭ ਦੀ ਕੀਮਤ ਤੇ ਇੱਥੇ ਵਾਲਾ ਲਾਭ ਛੱਡ ਦੇਣਾ, ਅੱਗੇ ਵਾਲਾ ਲਾਭ ਨਹੀਂ ਛੱਡਣਾ, ਇੱਥੇ ਵਾਲਾ ਛੱਡ ਦੇਣਾ। ਚਾਹੇ ਅੱਗੇ ਵਾਲਾ ਥੋੜਾ ਹੋਵੇ, ਇੱਥੇ ਵਾਲਾ ਜ਼ਿਆਦਾ ਹੋਵੇ। ਇੱਥੇ ਵਾਲਾ ਜ਼ਿਆਦਾ ਲੱਗਦਾ ਹੁੰਦਾ, ਇੱਥੇ ਵਾਲਾ ਜ਼ਿਆਦਾ ਵੀ ਜ਼ੀਰੋ ਹੈ, ਉੱਥੇ ਵਾਲਾ ਥੋੜਾ ਵੀ ਸਭ ਕੁਛ ਹੈ। ਉੱਥੇ ਵਾਲਾ ਥੋੜਾ ਜਿੰਨਾ ਹੈ ਓਨਾ ਹੈ, ਇੱਥੇ ਵਾਲਾ ਜ਼ਿਆਦਾ ਤੋਂ ਜ਼ਿਆਦਾ ਵੀ ਜ਼ੀਰੋ ਹੈ, ਕੋਈ ਨਾਲੇ ਨਹੀਂ ਜਾਣਾ ਯਾਰ, ਜਿੰਨਾ ਮਰਜ਼ੀ ਹੋਵੇ ਜ਼ੀਰੋ ਹੀ ਉਹ। ਹਾਂਜੀ, ਦਿਸ਼ਾ ਗਈ ਸਭ ਭੂਲ,
ਕਬੀਰ ਭਲੀ ਪਈ, ਕਬੀਰ ਭਲੀ ਪਈ ਜੋ ਭਉ ਪਰਿਆ, ਦਿਸਾ ਗਈ ਸਭ ਭੂਲ।
ਪਉ ਪਰਿਆ ਦਿਸ਼ਾ। ਜਿਹੜਾ ਜਿਹੜਾ ਮਨ ਪੰਛੀ ਦੀ ਦਹਿ ਦੇ ਧਾਉਂਦਾ ਤਾਂ ਨਾ ਵੀ ਉਧਰੋਂ ਵੀ ਕੁਝ ਲਿਆ ਮੈਂ, ਉਧਰੋਂ ਵੀ ਲਿਆ ਮੈਂ, ਉਧਰੋਂ ਵੀ ਲਿਆ ਮੈਂ, ਸਾਰੀਆਂ ਦਿਸ਼ਾਵਾਂ ਛੱਡਤੀਆਂ ਤੂੰ। ਆਪਣੀ ਇੱਕ ਦਿਸ਼ਾ ਅਖਤਿਆਰ ਕਰ ਲਈ। ਇੱਕ ਏਕਾ ਦਸੀ ਇੱਕ ਦਿਸ ਧਾਵੈ, ਏਕਾ ਦਸੀ ਇੱਕ ਇੱਕੋ ਹੀ ਰਸਤੇ ਚੱਲਦਾ, ਉਹ ਰਸਤਾ ਪਰਲੋਕ ਦਾ ਲਾਭ। ਬਾਕੀ ਨੌ ਦਿਸ਼ਾਵਾਂ ਦੇ ਵਿੱਚ ਜਿਹੜੇ ਨੌ ਦੁਆਰੇ ਸਰੀਰ ਦੇ ਨੇ, ਉਹ ਨੌ ਦਿਸ਼ਾਵਾਂ ਦੇ ਵਿੱਚ ਕੀ ਹੈ? ਸੰਸਾਰ। ਦਸਾਂ ਦਿਸ਼ਾਵਾਂ ਚੋਂ ਨੌ ਦੁਆਰੇ ਨੇ ਜਿਹੜੇ, ਉਹ ਸੰਸਾਰ ਦੇ ਨੇ, ਸਰੀਰ ਦੇ ਨੇ। ਇੱਕ ਦੁਆਰ ਹੈ ਬਸ, ਦਸ ਦੁਆਰ। ਦਸ ਔਰ ਨੌ ਦੀ ਸਮਝ ਆ ਗਈ ਹੁਣ, ਆ ਗਈ ਨਾ? ਬਸ ਦਸੋਂ ਦਿਸ਼ਾਵਾਂ ਦੇ ਵਿੱਚ ਜਿਹੜਾ ਘੁੰਮਦਾ ਸੀ ਸਰੀਰ 'ਚ, ਇੱਕੋ ਹੀ ਦਿਸ਼ਾ ਦੀ ਗੱਲ ਕਰਦਾ ਹੁਣ ਉਹ, ਦਸਾਂ ਦਾ ਕੋਈ ਰੌਲਾ ਹੀ ਨਹੀਂ।
ਸਰੀਰ ਨਾਲ ਡੀਕਨੈਕਟ ਹੈ। ਦਿਸ਼ਾ ਗਈ ਸਭ ਭੂਲ।
ਔਰਾ ਗਰ ਪਾਣੀ ਭਿਆ, ਜਾਇ ਮਿਲਿਓ ਢਲ ਕੂਲ।
ਪਹਿਲਾਂ ਓਲਾ ਸੀ, ਜੇ ਓਲਾ ਹੁੰਦਾ ਬਰਫ਼ ਦਾ, ਬਰਫ਼ ਦਾ ਗੋਲਾ, ਓਲਾ ਕਹਿੰਦੇ ਬਰਫ਼ ਦੇ ਜਿਹੜੇ ਪੈਂਦੇ ਨੇ, ਗੜੇ ਪੈਂਦੇ ਨੇ, ਗੜੇ
ਗੜੇ ਕਹਿੰਦੇ ਨੇ।
ਔਲਾ ਕਹਿੰਦੇ ਔਲਾ।
ਓਲਾ ਜਿੰਨਾ ਚਿਰ ਉਹ ਪਿਆ, ਚਾਹੇ ਉੱਚੀ ਜਗ੍ਹਾ ਪਿਆ ਚਾਹੇ ਨੀਵੀਂ ਜਗ੍ਹਾ ਪਿਆ, ਉਹ ਪਿਆ ਹੀ ਹੈ, ਢਲ ਨਹੀਂ ਸਕਦਾ। ਫਿਰ ਵੀ ਪਾਣੀ ਜ਼ਮੀਨੋਂ ਤੋਂ ਉੱਚਾ ਅਪ, ਜਿੱਥੇ ਜੇ ਔਲਾ ਇੱਥੇ ਹੈ, ਇੱਕ ਇੰਚ ਉੱਚਾ ਪਾਣੀ ਉਹਦਾ ਸਿਰ, ਥੱਲੇ ਕਿਉਂ ਨਹੀਂ ਆਉਂਦਾ? ਜੇ ਪੀੜੂ ਥੱਲੇ ਆ ਜੂ। ਔਲਾ ਗਲ ਪਾਣੀ ਪਿਆ।
ਪਾਣੀ ਪਿਆ, ਜਾਇ ਮਿਲਿਓ ਢਲ ਕੂਲ।
ਇਹ ਮਨ ਜਿੰਨਾ ਜਦ ਤ੍ਰਿਕੁਟੀ ਵਿੱਚ ਸੀ, ਕੈਲਾਸ਼ ਪਰਬਤ ਤੇ ਓਲਾ ਪਿਆ ਸੀ, ਖੋਪੜੀ 'ਚ ਬੈਠਾ ਸੀ, ਓਲਾ ਬਣਿਆ ਹੋਇਆ ਸੀ। ਜਿਵੇਂ ਬਰਫ਼ ਸੁਰਖ ਚੋਟੀ ਤੇ ਕੈਲਾਸ਼ ਪਰਬਤ ਤੇ ਪਈ ਹੈ ਬਰਫ਼, ਉੱਥੇ ਹੀ ਪਈ ਆ ਪੱਥਰ ਵਾਂਗੂ। ਇਹ ਪੱਥਰ ਬਣਿਆ ਪਿਆ ਸੀ। ਇਹ ਮਨ ਪੱਥਰ ਕਾਗਜ਼ ਜਿਉਂ ਭੇਵੇਂ, ਪਰ ਜਿਹਦਾ ਮਨ ਹੈ ਉਹ ਇਹਨੂੰ ਕਾਗਜ਼ ਬਣਾ ਕੇ ਉਹ ਉਹਨੂੰ ਭਿਉਂ ਸਕਦਾ ਕਾਗਜ਼ ਨੂੰ। ਪੱਥਰ ਵੀ ਸਾਡਾ ਆਪਣਾ ਬਣਾਇਆ ਹੋਇਆ, ਸਾਡਾ ਬਣਾਇਆ ਹੋਇਆ ਪੱਥਰ ਹੈ, ਅਸੀਂ ਉਹਨੂੰ ਕਾਗਜ਼ ਬਣਾ ਸਕਦੇ ਹਾਂ। ਇਹ ਮਨ ਪੱਥਰ ਜ਼ਰੂਰ ਹੈ ਸੰਸਾਰ ਦਾ, ਪਰ ਕਾਗਜ਼ ਜਿਉਂ ਭੇਵੇਂ, ਕਾਗਜ਼ ਵਾਂਗੂ ਇਹਨੂੰ ਭਿਉਂ। ਜੇ Gurbani ਮੰਨ ਲਈ ਕਾਗਜ਼ ਬਣ ਗਿਆ, ਜੇ ਨਹੀਂ ਮੰਨਦਾ ਤਾਂ ਪੱਥਰ ਹੈ। ਜੇ Gurbani ਨਹੀਂ ਮੰਨਦਾ ਨਹੀਂ ਤਾਂ ਪੱਥਰ ਹੈ, ਜੇ ਮੰਨਦਾ ਫਿਰ ਕਾਗਜ਼ ਹੈ। ਓਲਾ ਗਲ ਪਾਣੀ ਪਿਆ, ਜੇ ਓਲਾ ਪਾਣੀ ਰੂਪ ਹੋ ਜਾਂਦਾ ਨਾ ਗਲ ਕੇ,
ਜਾਇ ਮਿਲਿਓ ਢਲ ਕੂਲ।
ਬਸ ਕੂਲ ਫਿਰ ਨੀਵੇਂ ਥਾਂ ਜਾ ਕੇ ਮਿਲ ਜਾਂਦਾ। ਜਦ ਥੱਲੇ ਆਉਂਦਾ ਫਿਰ ਇਹ ਹਿਰਦੇ ਚਲਿਆ ਜਾਂਦਾ। ਜੇ ਦਿਮਾਗ ਚੋਂ ਪਾਣੀ ਆਊ ਤਾਂ ਥੱਲੇ ਹਿਰਦੇ 'ਚ ਜਾਊ, ਉੱਚੇ ਤੋਂ ਤਾਂ ਨੀਵੇਂ ਥਾਂ ਹੀ ਜਾਊ।
ਗੱਲ ਵੀ ਪੈ ਜਾਂਦੀ ਹੈ।
ਜਾਏ ਮਿਲਿਓ ਢਲ ਕੂਲ। ਹਾਂਜੀ।